ਵਾਹਿਗੁਰੂ ਜੀ ਕੀ ਫਤਿਹ। ਮਲੋਟ ਪ੍ਰਾਈਵੇਟ ਕਾਰ ਚਾਲਕ ਸੇਵਾ ਸੁਸਾਇਟੀ ਸ੍ਰੀ ਮੁਕਤਸਰ ਸਾਹਿਬ, ਮੈਂ ਇਸ ਸੁਸਾਇਟੀ ਦਾ ਸੈਕਟਰੀ ਪ੍ਰਵੀਨ ਸਿੰਘ ਅਬਲਖਰਾਣਾ। ਬਾਈ ਜੀ, ਅੱਜ ਅਸੀਂ ਸਾਰੇ ਡਰਾਈਵਰ ਵੀਰ ਜਨਤਾ ਟੈਕਸੀ ਸਟੈਂਡ ਮਲੋਟ ਤੇ ਇਕੱਠੇ ਹੋਏ ਆ। ਅਸੀਂ ਇਕੱਠੇ ਹੋਏ ਆ ਜਿਸ ਵੀਰ ਨੇ ਆਪਣੇ ਅਮਰੀਕਾ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸਾਡੇ ਡਰਾਈਵਰ ਭਰਾ ਤੋਂ, ਉਹਦੀ ਸਪੋਰਟ ਦੇ ਵਿੱਚ ਅਸੀਂ ਇਕੱਠੇ ਹੋਏ ਆ ਵੀ ਚਲੋ ਗਲਤੀ ਹੋਈ ਹੈ ਉਹ ਤੋਂ, ਪਰ ਇੰਨੀ ਸਜ਼ਾ ਨਾ ਦਿੱਤੀ ਜਾਵੇ, ਉਹ ਤੇ ਰਹਿਮ ਕੀਤਾ ਜਾਵੇ। ਤੇ ਅਸੀਂ ਸਾਰੇ ਡਰਾਈਵਰ ਸਾਰੀਆਂ ਸਰਕਾਰਾਂ ਅੱਗੇ ਅਪੀਲ ਕਰਦੇ ਹਾਂ ਵੀ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ। ਤੇ ਸਾਡੇ ਹੁਣ ਪ੍ਰਧਾਨ ਜੀ ਗੱਲਬਾਤ ਕਰਨਗੇ। ਪ੍ਰਧਾਨ ਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ ਸਾਰੇ ਵੱਡੇ ਛੋਟੇ ਭਰਾਵਾਂ ਨੂੰ। ਮਲੋਟ ਪ੍ਰਾਈਵੇਟ ਕਾਰ ਚਾਲਕ ਸੇਵਾ ਸੁਸਾਇਟੀ ਸ਼੍ਰੀ ਮੁਕਤਸਰ ਸਾਹਿਬ, ਮੈਂ ਇਸ ਸੁਸਾਇਟੀ ਦਾ ਪ੍ਰਧਾਨ ਜਗਦੀਪ ਸਿੰਘ ਬਰਾੜ ਮਲੋਟ ਤੋਂ। ਤੇ ਅੱਜ ਆਪਾਂ ਜੋ ਇਕੱਠੇ ਹੋਏ ਆ ਡਰਾਈਵਰ ਭਰਾ, ਉਹ ਕੁਝ ਖਾਸ ਗੱਲ ਕਰਕੇ ਹੋਏ ਆ। ਜੋ ਆਪਣਾ ਪੰਜਾਬੀ ਡਰਾਈਵਰ ਭਰਾ ਅਮਰੀਕਾ ਦੇ ਵਿੱਚ ਪਿਛਲੇ ਦਿਨ ਕੁਝ ਗਲਤੀ ਕਾਰਨ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ, ਉਹਦੇ ਤੇ ਅੱਜ ਗੱਲਬਾਤ ਕਰਨ ਜਾ ਰਹੇ ਆ। ਉਹ ਚਲੋ ਐਕਸੀਡੈਂਟ ਰੋਡ ਤੇ ਹੋ ਜਾਂਦਾ ਜੀ, ਗਲਤੀ ਹੋ ਜਾਂਦੀ ਹੈ ਇਨਸਾਨ ਤੋਂ, ਇਨਸਾਨ ਗਲਤੀਆਂ ਦਾ ਪੁਤਲਾ। ਤੇ ਅਸੀਂ ਸਾਰੇ ਭਰਾ ਅੱਜ ਉਹਦੇ ਹੱਕ ਦੇ ਵਿੱਚ ਇਕੱਠੇ ਹੋਏ ਆ ਵੀ ਉਹਦੇ ਤੇ ਜੋ ਇੰਨੀ ਵੱਡੀ ਕਾਰਵਾਈ ਕੀਤੀ ਜਾ ਰਹੀ ਆ, ਇੰਨੀ ਸਜ਼ਾ ਉਹਨੂੰ ਸੁਣਾਈ ਜਾ ਰਹੀ ਆ, ਅਸੀਂ ਉਹਦੇ ਤੋਂ ਉਹ ਚੀਜ਼ਾਂ ਨਹੀਂ ਚਾਹੁੰਦੇਗੇ ਵੀ ਉਹਨੂੰ ਇੰਨੀ ਸਜ਼ਾ ਹੋਵੇ। ਅਸੀਂ ਉਹਦੇ ਹੱਕ ਦੇ ਵਿੱਚ ਅੱਜ ਇਕੱਠੇ ਹੋਏ ਆ ਵੀ ਇਹ ਚੀਜ਼ ਬਹੁਤ ਹੀ ਧੱਕਾਸ਼ਾਹੀ ਹੋ ਰਹੀ ਆ। ਤੇ ਅਸੀਂ ਉਧਰ ਸਰਕਾਰ ਨੂੰ, ਅਮਰੀਕਾ ਸਰਕਾਰ ਨੂੰ ਅਪੀਲ ਕਰਦੇ ਆ ਵੀ ਉਹਨਾਂ ਤੇ ਰਹਿਮ ਕੀਤਾ ਜਾਵੇ। ਤੇ ਇਹ ਕਿਸੇ ਤੋਂ ਵੀ ਘਟਨਾ ਹੋ ਸਕਦੀ ਆ, ਕੋਈ ਜਾਣੇ ਅਣਜਾਣੇ ਦੇ ਵਿੱਚ, ਇਹ ਜਾਣਬੁੱਝ ਕੇ ਕਦੀ ਵੀ ਕੋਈ ਰੋਡ ਐਕਸੀਡੈਂਟ ਨਹੀਂ ਕਰਦਾਗਾ। ਤੇ ਅਸੀਂ ਰਹਿਮਦਿਲੀ ਦੀ ਅਪੀਲ ਕਰਦੇ ਆ ਸਰਕਾਰ ਨੂੰ, ਅਮਰੀਕਾ ਦੀ ਨੂੰ। ਬਾਕੀ ਸਾਡੀ ਗੱਲਬਾਤ ਅੱਗੇ ਪ੍ਰਦੀਪ ਕੈਸ਼ੀਅਰ ਸਾਹਿਬ ਕਰਨਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਲੋਟ ਪ੍ਰਾਈਵੇਟ ਕਾਰ ਚਾਲਕ ਸੇਵਾ ਸੁਸਾਇਟੀ ਦੇ ਸਾਰੇ ਸਤਿਕਾਰਯੋਗ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿੱਦਾਂ ਸਾਰਿਆਂ ਨੂੰ ਪਤਾ ਕਿ ਆਪਣਾ ਜਿਹੜਾ ਅੱਜ ਦਾ ਮੁੱਦਾ ਉਹ ਚੱਲ ਰਿਹਾ ਜੀ, ਜਿਹੜਾ ਅਮਰੀਕਾ ਦੇ ਵਿੱਚ ਆਪਣੇ ਇੱਕ ਡਰਾਈਵਰ ਭਰਾ ਦੇ ਕੋਲੋਂ ਇੱਕ ਗਲਤੀ ਨਾਲ ਜਿਹੜਾ ਹੈ ਐਕਸੀਡੈਂਟ ਹੋ ਗਿਆ। ਆਪਾਂ ਸਾਰਿਆਂ ਨੂੰ ਇਹ ਗੱਲ ਨੂੰ ਮੰਨਦੇ ਆ ਕਿ ਉਸ ਭਰਾ ਦੀ ਗਲਤੀ ਆ, ਚਾਹੇ ਉਹਨੇ ਜਾਣਬੁੱਝ ਕੇ ਕੀਤੀ, ਚਾਹੇ ਉਹਨੇ ਅਣਜਾਣੇ ਵਿੱਚ ਕੀਤੀ ਆ। ਬਟ ਵੀਡੀਓ ਆਪਾਂ ਦੇਖਦੇ ਆ, ਉਧਰ ਦੇ ਲੋਕਾਂ ਦੀ ਸੁਣਦੇ ਆ, ਤਾਂ ਆਪਾਂ ਨੂੰ ਮਤਲਬ ਉਹ ਦੇਖਣ ਨੂੰ ਮਿਲਦਾ ਕਿ ਜਿੱਦਾਂ ਉਹਨੇ ਕੋਈ ਕ੍ਰਾਈਮ ਕਰ ਦਿੱਤਾ ਹੁੰਦਾ, ਉਹਨੂੰ ਬੇੜੀਆਂ ਦੇ ਵਿੱਚ ਜਕੜ ਕੇ ਉਹਨੂੰ ਇਦਾਂ ਲੈ ਕੇ ਜਾ ਰਿਹਾ ਵੀ ਜਿੱਦਾਂ ਉਹ ਕੋਈ ਆਤੰਕਵਾਦੀ ਹੁੰਦਾ। ਦੇਖੋ ਜੀ, ਸੜਕ ਤੇ ਚੱਲਦੇ ਆ, ਇਹ ਤਾਂ ਹੈ ਨਹੀਂ ਵੀ ਅੱਜ ਉੱਥੇ ਬਾਹਰਲੀ ਕੰਟਰੀ ਵਿੱਚ, ਅਮਰੀਕਾ ਦੇ ਵਿੱਚ ਇਹ ਹਾਦਸਾ ਅੱਜ ਪਹਿਲੀ ਵਾਰੀ ਹੋਇਆ। ਠੀਕ ਹੈ ਜੀ, ਹਾਦਸੇ ਤਾਂ ਹਰੇਕ ਜਗ੍ਹਾ ਹੁੰਦੇ ਰਹਿੰਦੇ ਆ। ਸੜਕਾਂ ਤੇ ਚੱਲਦੇ ਆ, ਗਲਤੀਆਂ ਵੀ ਹੁੰਦੀਆਂ ਨੇ, ਭੁਲੇਖੇ ਵੀ ਪੈਂਦੇ ਆ ਔਰ ਕਈ ਵਾਰੀ ਕੋਈ ਜਾਨੀ ਮਾਲੀ ਨੁਕਸਾਨ ਵੀ ਹੁੰਦਾ। ਸੋ ਇਸੇ ਤਰ੍ਹਾਂ ਦੀ ਇਹ ਜਿੱਦਾਂ ਸੰਸਾਰ ਅਹ ਚੱਲਦਾ ਸਿਸਟਮ ਦੇ ਨਾਲ, ਸੜਕ ਤੇ ਚੱਲਦੇ ਆ, ਗਲਤੀਆਂ ਹੁੰਦੀਆਂ। ਉਹ ਬਾਈ ਦੀ ਗਲਤੀ ਸੀ, ਉਹਨੇ ਗਲਤੀ ਕੀਤੀ ਜਿਹਦੇ ਕਰਕੇ ਤਿੰਨ ਲੋਕਾਂ ਦੀ ਜਿਹੜੀ ਹੈ ਜਾਨ ਚਲੀ ਗਈ। ਬਟ ਆਪਾਂ ਇਹ ਕਹਾਂਗੇ, ਸਰਕਾਰਾਂ ਨੂੰ ਅਪੀਲ ਕਰਾਂਗੇ ਕਿ ਇਹਨੂੰ ਕਿਸੇ ਤਰ੍ਹਾਂ ਦਾ ਪਰਸਨਲ ਨਾ ਲੈ ਕੇ ਜੀ ਉਸ ਬੰਦੇ ਨੂੰ ਇੱਕ ਐਕਸੀਡੈਂਟ ਦੀ ਤਰ੍ਹਾਂ ਦੇਖਿਆ ਜਾਵੇ ਕਿ ਉਹਨੇ ਕੇਸ ਕੀਤਾ, ਵੀ ਉਹਦੇ ਤੇ ਐਕਸੀਡੈਂਟ ਹੋਇਆ, ਨਾ ਕਿ ਉਹਨੂੰ ਇੱਕ ਕ੍ਰਿਮੀਨਲ ਦੇ ਰੂਪ 'ਚ ਪੇਸ਼ ਕੀਤਾ ਗਿਆ, ਜਿਸ ਤਰ੍ਹਾਂ ਬੇੜੀਆਂ ਨਾਲ ਜਕੜ ਕੇ ਉਹਨੂੰ ਲਿਜਾਇਆ ਗਿਆ ਉਸ ਬੰਦੇ ਨੂੰ। ਠੀਕ ਹੈ ਜੀ, ਆਪਾਂ ਵੀਡੀਓ ਹੋਰ ਵੀ ਦੇਖਿਆ ਨੇ, ਦੂਜੇ ਧਿਰ ਦੀ ਵੀ ਦੇਖੋ, ਜਿਹੜੀ ਕਾਰ ਦੇ ਵਿੱਚ ਉਹ ਗੋਰੇ ਸਵਾਰ ਸਨ, ਉਹਨਾਂ ਨੇ ਵੀ ਡਰਿੰਕ ਵਗੈਰਾ ਕੀਤੀ ਹੋਈ ਸੀ। ਉਹਨਾਂ ਦੀ ਕਾਰ ਦੇ ਵਿੱਚੋਂ ਵੀ ਦਾਰੂ ਦੀਆਂ ਬੋਤਲਾਂ ਵਗੈਰਾ ਜਿਹੜੀਆਂ ਹੈ ਉਹ ਮਿਲੀਆਂ ਨੇ। ਠੀਕ ਹੈ ਜੀ, ਸੋ ਸਰਕਾਰਾਂ ਨੂੰ ਆਪਾਂ ਇਹੀ ਅਪੀਲ ਕਰਦੇ ਕਿ ਇਸ ਮੁੱਦੇ ਨੂੰ ਕ੍ਰਿਮੀਨਲ ਔਰ ਆਪਸੀ ਰੰਜਿਸ਼ ਤੋਂ ਦੂਰ ਰੱਖ ਕੇ ਇੱਕ ਐਕਸੀਡੈਂਟ ਕੇਸ ਦੀ ਜਿਹੜੀ ਨਿਗਾਹ ਨਾਲ ਦੇਖਿਆ ਜਾਵੇ ਔਰ ਉਸ ਬੰਦੇ ਦੇ ਉੱਪਰ ਰਹਿਮ ਕੀਤਾ ਜਾਵੇ। ਠੀਕ ਹੈ ਜੀ, ਸੋ ਸਰਕਾਰਾਂ ਅੱਗੇ ਇਹੀ ਅਪੀਲ ਕਰਦੇ ਹੋਏ ਜੀ ਸਾਰਿਆਂ ਔਰ ਮੈਂ ਸਾਰੇ ਡਰਾਈਵਰ ਭਰਾਵਾਂ ਨੂੰ ਔਰ ਸਾਰੇ ਆਪਣੇ ਜਿੰਨੇ ਵੀ ਪੰਜਾਬੀ ਭਰਾ ਹੈਗੇ ਨੇ, ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਜੀ, ਆਪਾਂ ਬਾਇਓ ਦੇ ਵਿੱਚ ਇੱਕ ਲਿੰਕ ਜ਼ਰੂਰ ਪਾਵਾਂਗੇ ਇਹਦੇ ਕਿ ਜਿਹਦੇ ਨਾਲ ਆਪਾਂ ਉਸ ਬੰਦੇ ਦੇ ਹੱਕ ਦੇ ਵਿੱਚ ਆਪਾਂ ਪਟੀਸ਼ਨ ਪਾਣੀ ਹੈ ਜੀ। ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਜੀ, ਉਹ ਪਟੀਸ਼ਨ ਨੂੰ, ਉਸ ਲਿੰਕ ਨੂੰ ਖੋਲ ਕੇ ਉਸ ਬੰਦੇ ਦੇ ਹੱਕ ਵਿੱਚ ਪਟੀਸ਼ਨ ਜ਼ਰੂਰ ਪਾਓ ਜੀ। ਧੰਨਵਾਦ ਜੀ।
ਸਰ, ਚਲੋ ਵੇਖੋ, ਗਲਤੀ ਤੇ ਡਰਾਈਵਰ ਹੈ, ਗਲਤੀ ਹੋਈ ਹੈ ਤੇ ਜਿਹੜਾ ਐਕਸੀਡੈਂਟ ਹੋਇਆ ਤੇ ਉਧਰ ਹੀ ਵੇਖੋ ਨਾ, ਜਿਹੜੇ ਉਹ ਗੱਡੀ ਦੇ ਵਿੱਚ ਗੋਰੇ, ਉਹਨਾਂ ਦੀ ਗੱਡੀ ਦੇ ਵਿੱਚ ਚਾ- ਚਾਰ ਬੋਤਲਾਂ ਸ਼ਰਾਬ ਦੀਆਂ ਦੱਸਦੇ, ਉਹ ਵੀ ਸ਼ਰਾਬ ਨਾਲ ਰੱਜੇ ਆ। ਅ, ਬਣਦੀ ਕਾਰਵਾਈ ਉਹ ਵੀ ਵੇਖਣਾ, ਇੱਕ ਇੱਕ ਧਿਰ ਨੇ ਨਾ ਵੇਖਣ ਵੀ ਯੂ ਟਰਨ ਗਲਤ ਲੈ ਲਿਆ, ਉਧਰ ਹੀ ਵੇਖਣ ਵੀ ਉਹਨਾਂ ਦੀ ਗੱਡੀ ਦੇ ਚ ਨਾ ਤਾਂ ਉਹ ਸ਼ਰਾਬ ਨਾਲ ਰੱਜੇ ਨੇ, ਅ, ਗੱਡੀ ਡਰਾਈਵ ਕਰਨ ਦੇ ਹੋਣਾ।